ਲੈ ਬਈ, ਜਥੇਦਾਰ ਹੁਣ ਦੀ ਟ੍ਰੇਨ 'ਚ ਬਹਿ ਗਏ ਹੋਣੇ ਆ। ਹੁਣ ਮੈਂ ਕਰਾਂ ਫੋਨ ਭਾਜੀ ਹੁਣਾਂ ਨੂੰ ਕਿ ਉਮੇ ਨੂੰ ਲਾਵਾਂ? ਮੈਂ ਉਹਨੂੰ ਪੁੱਛਦਾ ਵੀ ਤੇਰੇ ਕੋਲ ਸਮਾਨ ਲੈ ਗਏ ਆ ਪ੍ਰਾਹੁਣੇ ਸਾਡੇ? ਹਾਂ, ਕਿੱਦਾਂ ਵਾ ਉਹ? ਕਿੱਦਾਂ ਸਾਡੇ ਪ੍ਰਾਹੁਣੇ ਸਮਾਨ ਲੈ ਗਏ ਕਿ ਨਹੀਂ, ਜਿਹੜਾ ਮੈਂ ਕਿਹਾ ਸੀ ਤੈਨੂੰ? ਹੈਂ, ਨਹੀਂ ਅਜੇ? ਅੱਛਾ, ਉਹ ਨਾ ਨਾ ਆਉਣਾ ਵਾ ਨਾ, ਕੋਈ ਨਾ ਮੈਂ ਵੇਖਦਾ, ਕਰਦਾ ਫੋਨ। ਇਹ ਕੀ ਚੱਕਰ ਬਣਿਆ ਵਾ? ਇਹ ਤਾਂ ਸ਼ਾਮਾਂ ਪੈ ਚੱਲੀਆਂ ਵਾ ਤੇ ਭਾਜੀ ਹੁਣੀ ਕਿੱਥੇ ਰਹਿ ਗਏ ਆ? ਕਿ ਫੋਨ ਨਾ ਕਰ ਲਾਂ? ਕਰ ਹੀ ਲੈਣਾ ਚਾਹੀਦਾ ਮੈਨੂੰ, ਕਿਤੇ ਚੇਤਾ ਹੀ ਨਾ ਭੁੱਲ ਜੇ। ਹੂੰ ਫੋਨ ਵੀ ਨਹੀਂ ਚੁੱਕਦੇ। ਮੈਨੂੰ ਲੱਗਦਾ ਆ ਕਿ ਉਹ ਖਰਾਬੀ ਕਰਨਗੇ ਅੱਜ। ਸੱਜਣੋ, ਕੱਦੂ ਤੇ ਮੈਂ ਵੀ ਨਹੀਂ ਖਾਂਦਾ, ਕਰ ਲਓ ਜਿੰਨਾ ਹੁੰਦਾ ਤੁਹਾਡੇ ਕੋਲ। ਇਹਨਾਂ ਫੋਨ ਨਹੀਂ ਗਾ ਚੁੱਕਣਾ। ਭਾਬੀ ਵੱਡੀ ਕੋਲ ਫੋਨ ਨਾ ਜਾ ਕੇ। ਆ ਗਏ ਆ। ਉਹ ਤੁਹਾਡਾ ਭਲਾ ਹੋ ਜੇ, ਇਹਦੇ ਜਥੇਦਾਰ ਸਾਹਿਬ ਹੁਣੀ ਤਾਂ ਅੱਗੇ ਬੈਠੇ ਆ। ਇਹ ਕੀ ਚੱਕਰ ਬਣਿਆ ਵਾ? ਟਿਕਟਾਂ ਤਾਂ ਮੈਂ ਆਪ ਕਨਫਰਮ ਕਰਾਈਆਂ ਸੀ। ਇਹ ਚੱਕਰ ਬਣਿਆ ਤੇ ਬਣਿਆ ਕੀ ਆ, ਵੇਖਣਾ ਪਊਗਾ। ਮਹਾ ਜਗਾੜ ਲੱਗਾ ਸੀ ਯਾਰ।
ਚਲੋ ਵੀ ਆ ਜਾਓ ਵੀ।
ਲੈ ਪ੍ਰਭੂ ਨੇ ਨਾਲ ਹੀ ਆ ਗਏ ਆ।
ਉਹ ਨਾਲ ਵੀ ਰਾਹ 'ਚ ਅਜੇ ਤੇ ਸਟੇਸ਼ਨ ਤੇ ਪਹੁੰਚੇ ਨਹੀਂ ਤੇ ਰਾਹ 'ਚ ਹੀ ਫੋਨ ਆ ਗਿਆ ਵੀ ਬੀਬੀ ਠੀਕ ਵਾ।
ਅੱਛਾ,
ਇਹ ਫਿਰ ਕਹਿੰਦੇ ਵੀ ਕੰਮਾਂ ਦੇ ਦਿਨ ਵਾ ਤੇ ਕਿੱਥੇ ਏਡੀ ਦੂਰ ਭੁੜਕਦੇ ਫਿਰਾਂਗੇ।
ਹਾਂ, ਚੱਲ ਆ ਵੀ ਸ਼ੁਕਰ ਹੋ ਗਿਆ।
ਤੇ ਪ੍ਰਭ ਕਹਿੰਦੀ ਵੀ ਇਤਾਂ ਕਹਿੰਦੇ ਕੰਮ ਥੋੜਾ ਬਹੁਤਾ ਸਾਂਭ ਕੇ ਨਾ ਲੈਣ ਤੇ ਪਤਾ ਹੀ ਜਾਣਾ ਸੀ।
ਮੰਮੀ ਠੀਕ ਹੋ ਗਈ ਭੈਣ ਜੀ।
ਚੱਲ ਆ ਤੇ ਵਧਾਈ ਵਾਲੀ ਗੱਲ ਬਣ ਗਈ ਹੈ, ਬਹੁਤਾ ਹੀ ਵਧੀਆ ਹੋਇਆ।
ਆ ਉਹਨਾਂ ਦਾ ਫੋਨ ਆ ਗਿਆ, ਇੰਨਾ ਸ਼ੁਕਰ ਭਾਜੀ ਉੱਥੇ ਸੀਗੇ।
ਤੇ ਖਰਚਾ ਹੋ ਗਿਆ ਟਿਕਟਾਂ ਦਾ, ਕੋਈ ਗੱਲ ਨਹੀਂ ਗੀ।
ਚੱਲ ਕੋਈ ਨੀ,
ਕੋਈ ਗੱਲ ਨਹੀਂ, ਦੋ ਤਿੰਨ ਹਜ਼ਾਰ ਦਾ ਕੋਈ ਗੱਲ ਨਹੀਂ,
ਹਾਂ
ਆਹੋ
ਕੁਛ ਨੀ ਹੁੰਦਾ। ਜਿਹੜਾ ਜਿਹੜਾ ਤੁਸੀਂ ਘਰ ਵਾਪਸ ਆ ਗਏ ਨਾ, ਮੇਰੇ
ਕੰਮ ਦੇ ਦਿਨ ਵਾ।
ਹੈ ਭਾਜੀ,
ਵਾਸਤੇ ਇਹ ਬੜੀ ਵੱਡੀ ਗੱਲ।
ਹਾਂਜੀ, ਉਹ ਗੱਲ ਕੀ ਹੋਣਾ ਸੀ, ਇਹਨਾਂ ਦੀ ਮੰਮੀ ਦਾ ਆ ਗਿਆ ਵਾ ਦੂਜਾ ਰਾਹ 'ਚ ਹੀ ਫੋਨ, ਭਰਾ ਦੇ ਨੇ ਕਰਤਾ ਸੀ ਤੇ ਮਾਂ ਨਾਲ ਵੀ ਗੱਲ ਹੋ ਗਈ ਆ।
ਕੀ ਗੱਲ ਹੋਈ ਆ? ਅੱਛਾ, ਹਾਂ ਹਾਂ,
ਤੇ ਉਹ ਕਹਿੰਦੇ ਵੀ ਠੀਕ ਆ ਹੁਣ ਤੇ ਐਵੇਂ ਤੂੰ ਏਡੀ ਦੂਰ ਆਉਂਦੇ ਰਹਿਣਾ ਵਾ ਇੱਥੇ।
ਨਾ ਉਹ ਕਹਿੰਦੇ ਵੀ ਛੁੱਟੀਆਂ ਹੋਣੀਆਂ ਨਿਆਣਿਆਂ ਨੂੰ, ਆਇਓ ਕਿਤੇ ਦਸ ਦਿਨ ਰਿਓ ਵੀ ਚੱਜ ਨਾਲ।
ਆਹੋ
ਐਦਾਂ ਕੀ ਆਉਣਾ, ਦੋਵਾਂ ਦਿਨ ਦੋ ਦਿਨ ਰਹਿਣਾ ਫਿਰ ਭੱਜ ਜਾਣਾ ਵਾ।
ਹਾਂ, ਨਹੀਂ ਆ ਤੁਸੀਂ
ਤੇ ਕੋਈ ਨੀ।
ਉਹ ਚੱਲ
ਬੜਾ ਵਧੀਆ ਕੀਤਾ ਜਿਹੜਾ ਆ ਗਏ ਜੇ, ਮੈਨੂੰ ਤਾਂ ਬੜੀ ਖੁਸ਼ੀ ਤੁਹਾਡੇ
ਹਾਂ
ਉਹ ਭਾਬੀ ਤੁਹਾਡਾ ਤਾਂ ਦਿਮਾਗ ਖਰਾਬ ਹੋ ਗਿਆ ਵਾ।
ਆਉਣ ਦੀ।
ਵਧੀਆ ਕੀ ਕੀਤਾ ਇਹਨਾਂ ਨੇ ਦੱਸ?
ਲੈ ਦੱਸ,
ਪੈਸੇ ਖਰਚੇ, ਟਿਕਟਾਂ ਹੋਈਆਂ, ਚੱਲ ਜਾ ਕੇ ਮਿਲ ਕੇ ਆ ਜਾਂਦੇ, ਦੋ ਦਿਨ ਰਹਿ ਕੇ ਆ ਜਾਂਦੇ,
ਉਹ ਪ੍ਰਾਹੁਣਿਆ
ਉਹ ਕੋਈ ਗੱਲ ਨੀ।
ਐਡੀ ਕਿਹੜੀ ਗੱਲ ਹੋ ਗਈ ਸੀ?
ਕੰਮਾਂ ਦੇ ਦਿਨ ਵਾ, ਮੈਂ ਕਹਿੰਦਾ ਚਿੰਤ
ਉਹ ਭਾਜੀ ਜਾਵਾਂਗੇ ਜਾਵਾਂਗੇ, ਜਾਣਾ ਕਿਉਂ ਨਹੀਂ ਆ? ਆ ਬੱਚਿਆਂ ਨੂੰ ਛੁੱਟੀਆਂ ਹੋਣ ਰਹਿ ਕੇ ਆਵਾਂਗੇ, ਨਾਲੇ ਥੋੜਾ ਘਰ ਦਾ ਕੰਮ ਸੈੱਟ ਹੋ ਜੇ।
ਲਓ ਜੀ,
ਨਾਲੇ ਦੋ ਚਾਰ ਹਜ਼ਾਰ ਦੀ ਕਿਹੜੀ ਗੱਲ ਵਾ, ਜੀ ਵਾਪਸ ਆ ਗਏ ਛੇਤੀ, ਮੈਨੂੰ ਇੰਨੀ ਬੜੀ ਖੁਸ਼ੀ ਹੈ।
ਦੋ ਚਾਰ ਹਜ਼ਾਰ ਭਾਬੀ, ਮੈਂ ਏਸੀ ਟਿਕਟਾਂ ਕਰਾ ਕੇ ਦਿੱਤੀਆਂ, ਤੁਸੀਂ ਦੋ ਚਾਰ ਹਜ਼ਾਰ ਦੀਆਂ ਗੱਲਾਂ ਕਰੀ ਜਾਂਦੇ ਜੇ।
ਹੋਰ ਤੇ ਚੱਲ ਕੋਈ ਨਹੀਂ, ਆਪਾਂ ਖਾਤੇ ਵਿੱਚ ਪੈਸੇ ਪਾ ਹੀ ਦੇਣੇ ਆ, ਆਪਾਂ ਕਿਹੜੇ ਰੱਖ ਲੈਣੇ ਪ੍ਰਾਹੁਣੇ ਤੇਰੇ ਪੈਸੇ।
ਹਾਂ
ਉਹ ਨਾ ਨਾ, ਪੈਸੇ ਦੀ ਨਹੀਂ ਮੈਨੂੰ ਕੋਈ ਟੈਨਸ਼ਨ,
ਉਹ ਯਾਰ ਪੈਸਿਆਂ ਦੀ ਛੱਡ ਪਰੇ, ਇੰਨਾ ਚੰਗਾ ਵੀ ਜੀ ਘਰ ਆ ਗਏ।
ਬਾਕੀ ਗੱਲ ਰੋਣਾ ਗੱਲ ਇੱਕ ਹੋਰ ਹੀ ਹੋ, ਦੋ ਦਿਨ ਹੁਣ ਜਾਈ ਨਾ ਕੰਬਾਈਨ ਆਉਣੀ ਆ ਤੇ ਬੰਦਾ ਕੋਈ ਨਹੀਂ ਲੱਭਣ ਦਾ ਕੰਮ ਤੇ ਬੜੇ ਦੇਣੀ ਹੋ, ਤੇ ਮੇਰਾ ਵੀਰ ਸਾਡੇ ਨਾਲ ਮਦਦ ਕਰਾਈ ਬੰਨੇ ਬੰਨੇ ਉੱਠਣ ਵਾਲੇ।
ਕੋਈ ਚੱਕਰ ਨਹੀਂ ਆ, ਬੰਦਿਆਂ ਦਾ ਅਰੇਂਜਮੈਂਟ ਕਰ ਲੈਨੇ ਆ। ਤੇ ਪਰ ਮੈਨੂੰ ਨਾ ਤੁਹਾਡੀ ਆ ਗੱਲ
ਉਹ ਨਹੀਂ ਬੰਦੇ ਕਰਨੇ।
ਪਿੰਡੋਂ ਪਿੰਡੋਂ ਪਿੰਡੋਂ
ਚੰਗੀ ਜੀ ਨਹੀਂ ਲੱਗੀ।
ਆ ਚਲੋ ਗਰਮੀ ਲੱਗਣ ਡਈ ਆ, ਆ ਸਫ਼ਰ ਚੋਂ ਤਾਂ ਓਦਾਂ ਹੀ ਥੱਕ ਗਏ ਆਉਣ ਜਾਣ 'ਚ।
ਕੋਈ ਗੱਲ ਨਹੀਂ, ਪਰ ਮੈਨੂੰ ਬੜੀ ਚੰਗੀ ਲੱਗੀ ਆ। ਚਲੋ ਆਓ ਮੈਂ ਚਾਹ ਬਣਾ ਕੇ ਦਵਾਂ ਤੁਹਾਨੂੰ।
ਆ ਭੈਣ ਜੀ ਵਧੀਆ ਜਿਹੀ ਚਾਹ ਬਣਾ।
ਚਲਾ ਪਰਾਉਣਿਆ ਸਾਡਾ ਚਾਚੂ ਪੀਏ ਆ ਜਾ ਤੂੰ ਨਾਲ ਗੱਲ ਤਾਂ।
ਗੱਲ ਸੁਣੋ, ਤੁਹਾਨੂੰ ਕੰਮ ਕਿਹਾ ਸੀ ਮੈਂ
ਹੂੰ ਉਹ ਕੰਮ ਤੇਰਾ ਵੀ ਕਰ ਦਿੰਦਾ, ਖਲੋ ਜਾ। ਤੇ ਤੇਰੇ ਜੀਆਂ ਨੂੰ ਘਰ ਲੈ ਕੇ ਆਇਆ, ਉਧਰੋਂ ਤੂੰ ਵੜ ਗਿਆ ਆਪ ਕੰਮ ਕਰਨ ਡਿਆ।
ਨਾ, ਹੁਣ ਤੇ ਦੋਹਰੇ ਜਾਓਗੇ।
ਉਹ ਕੋਈ ਨਹੀਂ ਚੱਲ ਜੂਗਾ ਜਦੋਂ ਫੇਰੇ ਮੇਰੇ ਕਰਮਾਂ 'ਚ ਲਿਖਿਆ ਤੇ ਮੈਂ ਫਿਰ ਕੀ ਕਰਾਂ।
ਦੱਸ ਹੁਣ ਮੇਰਾ ਫੇਰਾ ਚੁੱਪ ਗਿਆ।
ਉਹ ਨਹੀਂ ਚੁੱਭਣ ਦੀ ਗੱਲ ਨੀ, ਤੂੰ ਤਾਂ ਨਹੀਂ ਤੂੰ ਤਾਂ ਐਵੇਂ ਗੁੱਸਾ ਤੂੰ ਤਾਂ ਐਵੇਂ ਗੁੱਸਾ ਹੀ ਕਰ ਗਿਆ ਵਾ, ਕੋਈ ਗੱਲ ਨੀ ਗੀ।
ਚਲੋ ਕੋਈ ਨਹੀਂ, ਮਰਜ਼ੀ ਆ ਤੁਹਾਡੀ, ਕੋਈ ਗੱਲ ਨਹੀਂ ਆ।
ਕੀ ਬੰਦਾ ਕਰੇ ਇਹਦਾ, ਕਿਸ ਨੂੰ ਕਾਹੇ ਦੀ ਕਿਸ ਨੂੰ ਕਾਹੇ ਦੇ ਨੂੰ ਖਾਣ ਦੀ। ਮੇਰੇ ਮੱਛੀ ਲੈ ਆਉਣੀ, ਉਹ ਲੈ ਆਉਣਾ, ਫਲਾਣਾ ਲੈ ਆਉਣਾ। ਇੱਥੇ ਦੁਨੀਆ ਮਰਨ ਨੂੰ ਥਾਂ ਲੱਭਣ ਡਈ ਆ, ਪਤਾ ਨੀ ਕਿੱਥੋਂ ਲੱਭ ਲਿਆ ਭੁੱਖਾ ਨੰਗਾ ਭਣੋਈਆ ਸੀ ਆਪਣਾ। ਹੱਦ ਹੋਈ ਇਹਦੇ ਵਾਲੀ।
ਹੂੰ ਬੱਲੇ ਹੋ ਜਥੇਦਾਰਾ, ਹੈਂ ਅਹੇ ਬੰਦਾ ਨਹੀਂ ਕੋਈ ਮਿਲ ਰਿਹਾ, ਹੜਨਾ ਹੁਣ ਝੋਨਾ ਵੜਾ ਕੇ ਜਾਵੀਂ। ਅੱਛਾ, ਬੰਦੇ ਦੀ ਕਮੀ ਹੁਣ ਮੈਂ ਪੂਰੀ ਕਰਨੀ ਤੁਹਾਡੀ? ਇਹਨਾਂ ਦਾ ਮਤਲਬ ਕਿ ਕੋਈ ਬੰਨੇ ਵੜਾਵਾਂਗੇ। ਦੱਸ ਕੇ ਮੈਂ ਭੁੱਖਾ ਨੰਗਾ ਵਾਂ, ਤੁਹਾਡੇ ਬੰਨੇ ਵੱਢੂੰਗਾ? ਤੁਸੀਂ ਜਿਹੜੀ ਪੁੱਤ ਚਾਲ ਤੇ ਫਿਰਦੇ ਜੇ ਨਾ, ਉਹ ਮੈਂ ਕਾਮਯਾਬ ਨਹੀਂ ਹੋਣ ਦੇਣੀ। ਤੇ ਸਾਂਝਾ ਪਰਿਵਾਰ ਸਾਂਝਾ ਪਰਿਵਾਰ ਜਿਹੜੀ ਇਹਨਾਂ ਨਾਲ ਲਾਈ ਹੈ ਨਾ ਰਿਟ, ਪਹਿਲਾਂ ਤਾਂ ਮੈਨੂੰ ਉਹ ਤੋੜਨੀ ਪੈਣੀ ਇਹਨਾਂ ਦੀ। ਜਿਹੜੇ ਇਕੱਠੇ ਹੋ ਕੇ ਸਾਰੇ ਏਕਾ ਕਰਕੇ ਮੈਨੂੰ ਪੈਂਦੇ ਆ ਨਾ, ਇਹਨਾਂ ਦਾ ਪਹਿਲਾਂ ਉਹ ਖੰਡਰ ਮੈਨੂੰ ਖਿਲਾਰਨਾ ਪੈਣਾ, ਬਾਕੀ ਗੇਮ ਬਾਅਦ 'ਚ ਸੋਚਣੀ ਪੈਣੀ ਮੈਨੂੰ ਸਾਰੀ। ਰਹੀ ਗੱਲ ਬੰਦਿਆਂ ਦੀ, ਤੇ ਦੋ ਬੰਦੇ ਪਿੰਡੋਂ ਸੱਦ ਲੈਨੇ ਆ, ਸ਼ਾਮਾਂ ਨੂੰ ਪੈਗ ਲਵਾ ਦਿਆ ਕਰਾਂਗੇ ਉਹਨਾਂ ਨੂੰ। ਕੋਈ ਨਹੀਂ ਜਥੇਦਾਰ ਸਾਹਿਬ, ਕਰਦੇ ਆ ਹੱਲ ਤੁਹਾਡਾ ਵੀ, ਕੋਈ ਚੱਕਰ ਨਹੀਂ ਆ।
ਪ੍ਰਭ ਇੱਧਰ ਆ, ਤੈਨੂੰ ਮੈਂ ਦਲਜੀਤ ਦੀਆਂ ਕਰਤੂਤਾਂ ਦੱਸਾਂ।
ਕੀ ਹੋਇਆ ਭੈਣ ਜੀ? ਤੁਸੀਂ ਤੇ ਤੁਹਾਡਾ ਚਿਹਰਾ ਹੀ ਹੋਰ ਤਰ੍ਹਾਂ ਹੋਇਆ ਉਤਰਿਆ ਵਾ।
ਚਿਹਰਾ ਕਾਹਦਾ ਹੋਣਾ, ਇੱਧਰ ਗਾਂਹ ਤੇ ਹੋ ਜਾ।
ਕੀ ਨਵੀਂ ਗੱਲ ਹੋਈ ਆ? ਹਾਏ ਹਾਏ, ਕੀ ਹੋ ਗਿਆ ਵਾ?
ਮੈਂ ਕਿਹਾ ਮਾਵਾਂ ਧੀਆਂ ਸੁਣ ਨਾ ਲੈਣ, ਜੇ ਇਹਨਾਂ ਨੇ ਸੁਣ ਲਿਆ ਨਾ ਤੇ ਨਵੀਂ ਮੁਸੀਬਤ ਹੋ ਜਾਣੀ ਸ਼ੁਰੂ ਫਿਰ।
ਹੋਇਆ ਕੀ, ਗੱਲ ਤਾਂ ਦੱਸੋ ਮੈਨੂੰ।
ਗੱਲ ਕੀ ਦੱਸਣੀ ਆ, ਆਹ ਵੇਖਾਂ ਸਿੰਘਾ ਬੈਠਾ ਹੜ ਲਾਗੇ। ਵੇ ਮੇਰੀ ਗੱਲ ਸੁਣ, ਤੂੰ ਇੱਥੇ ਬੈਠਾ ਕੀ ਕਰਨ ਡਿਆ ਵਾਂ?
ਮੰਮੀ, ਮੈਂ ਤੇ ਖੇਡਦਾ ਹੈਗਾ ਈ।
ਇਹ ਜਦੋਂ ਵੇਖ ਲੋ ਖੇਡਦਾ ਰਹਿੰਦਾ।
ਖੇਡਦਾ ਹੀ ਹੁੰਦਾ ਵਾ ਕਦੀ ਕਿਤੇ ਖਲਾਰਾ। ਭੈਣ ਜੀ ਉਹ ਅੰਦਰ ਜਾ ਕੇ ਵੇਖੋ ਏਸੀ ਵਾਲੇ, ਉਹ ਖਲਾਰਾ ਪਿਆ ਕਿਤੇ, ਉੱਥੇ ਬਹਿਣ ਵਾਸਤੇ ਜਗ੍ਹਾ ਨਹੀਂ ਹੈਗੀ ਮਸਾਂ।
ਨਹੀਂ ਮੇਰੀ ਤੇ ਜ਼ਰੂਰਤ ਹੈ ਨਹੀਂ ਇਹਨਾਂ ਨੂੰ ਕੁਝ ਕਹਿਣ ਦੀ। ਆ ਚੰਗਾ ਹੋਇਆ ਤੂੰ ਵਾਪਸ ਮੋੜ ਆਈ ਆ, ਇਹ ਟੱਬਰ ਨੇ ਤੇ ਪੂਰਾ ਗੰਦ ਪਾਇਆ ਵਾ।
ਇਹਨਾਂ ਨੂੰ ਨਾ ਕਿਸ ਤਰੀਕੇ ਨਾਲ ਹੁਣ ਇੱਥੋਂ ਕੱਢੀਏ ਬਾਹਰ।
ਓਏ
ਇਹਦੇ ਸਕੂਲ ਸਕਾਲ ਨਹੀਂ ਲੱਗਦੇ।
ਪੰਤ ਮੇਰੀ ਗੱਲ ਸੁਣ, ਜਾ ਜਾ ਕੇ ਆਪਣੀ ਮਾਂ ਲਾਗੇ ਖੇਡ।
ਮੈਂ ਮੰਮੀ, ਮੈਂ ਰੋਜ਼ ਸਕੂਲ ਜਾਂਦਾ।
ਸਕੂਲ ਸਵਾ ਜਾਣਾ ਵਾ, ਜਦੋਂ ਵੇਖ ਲੋ ਇੱਥੇ ਬੈਠਾ ਨਾਨਕੇ, ਤੂੰ ਸਕੂਲ ਜਾਣਾ ਵਾ। ਜਾ ਜਾ ਕੇ ਆਪਣੀ ਮਾਂ ਲਾਗੇ ਖੇਡ, ਅਸੀਂ ਕੋਈ ਗੱਲ ਕਰਨੀ ਆ।
ਇਹ ਨਾ ਖੇਡਦਾ ਰਹਿੰਦਾ ਵਾ, ਪਰ ਧਿਆਨ ਇਹਦਾ ਸਾਡੇ ਕੰਨ- ਗੱਲਾਂ 'ਚ ਹੁੰਦਾ ਵਾ।
ਜਿਹੜੇ ਕੰਨ ਵਾ ਨਾ ਨੇ ਹੜ ਤੇ ਲਾਏ ਹੁੰਦੇ ਆ।
ਆ ਹਾਂ, ਜਾ ਕੇ ਮਾਂ ਨੂੰ ਦੱਸਦਾ ਫਿਰ ਹਰ ਗੱਲ।
ਆਹ ਵੇਖੀ ਜਾ ਕੇ ਫੇਰ ਦੱਸਣਾ ਇਹਨੇ।
ਗੱਲ ਤੇ ਦੱਸ, ਗੱਲ ਹੋਈ ਕੀ ਆ?
ਹਾਏ, ਇਹਨੇ ਤੇ ਬੜੀ ਵੱਡੀ ਗੱਲ ਕਰਤੀ ਆ।
ਤੇ ਕੀ ਆਂਦੀ ਸੀ?
ਆਂਦੀ ਆ ਵੀ ਜੇ ਮੈਂ ਜ਼ਮੀਨ 'ਚੋਂ ਹਿੱਸਾ ਲੈ ਗਈ ਤੇ ਫੇਰ ਤੁਸੀਂ ਮੇਰੇ ਪ੍ਰਾਹੁਣੇ ਦੀ ਬੇਇੱਜ਼ਤੀ ਕਰ ਦਿਆਂ ਜੇ।
ਅੱਛਾ, ਕਹਿ ਤੂੰ ਜ਼ਮੀਨ ਚੋਂ ਹਿੱਸਾ ਕਿੱਦਾਂ ਲੈ ਕੇ ਜਾਏਂਗੀ ਇੱਥੋਂ?
ਆਹੋ,
ਤੈਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ ਕਰਦੇ ਨੂੰ?
ਮੈਂ ਤੇ ਇੰਨੀ ਗੱਲ ਕਹੀ, ਮੈਂ ਕਿਹਾ ਕੋਈ ਨਹੀਂ, ਜੇ ਤੂੰ ਲੈ ਜਾਏਂਗੀ ਨਾ ਹਿੱਸਾ ਤੇ ਸਵਾਹ ਵੀ ਤੇਰੇ ਸਿਰ 'ਚ ਪਊਗੀ ਹੈਂ, ਤੇ ਕੋਈ ਨਹੀਂ, ਜੋ ਰੱਬ ਨੇ ਸਾਡੇ ਕਰਮਾਂ 'ਚ ਲਿਖਿਆ ਵਾ ਨਾ ਉਹਨੇ ਮਿਲ ਹੀ ਜਾਣਾ ਵਾ।
ਵੇਖ ਲੈ ਭੈਣ ਜੀ, ਇਹ ਘਰ ਦੀ ਧੀ ਹੋ ਕੇ ਤੇ ਇਹੋ ਜਿਹੀਆਂ ਗੱਲਾਂ ਕਰਨ ਡਈ ਆ, ਤੇ ਜਿਹੜਾ ਘਰ ਵਾਲਾ ਉਹ ਤਾਂ ਅੱਗੇ ਸਿਰੇ ਦਾ ਭੁੱਖਾ ਵਾ, ਤੇ ਜੇ ਉਹਦੇ ਕੰਨਾਂ ਤੱਕ ਇਹੋ ਜਿਹੀ ਗੱਲ ਪਹੁੰਚ ਗਈ, ਉਹਨਾਂ ਦਾ ਪੂਰਾ ਡੇਰਾ ਇੱਥੇ ਜਮਾ ਲੈਣਾ ਵਾ ਕਿ ਇਹਦੇ ਮੂੰਹ 'ਚ ਗੱਲ ਡਿੱਗ ਪਈ ਤਾਂ ਹੁਣ ਇਹ ਮੈਂ ਪੂਰੀ ਕਰਨੀ ਆ।
ਇਹ ਗੱਲ ਉਹਦੇ ਮੂੰਹ 'ਚੋਂ ਡਿੱਗੀ ਆ, ਇਹਨੇ ਆਪ ਨੀ ਗੀ ਕੀਤੀ।
ਇਹਦੇ ਘਰ ਵਾਲੇ ਦਾ।
ਤੁਸੀਂ ਜਦੋਂ ਚਲ ਗਏ ਜੇ ਨਾ ਗੱਡੀ ਲੈ ਕੇ, ਤੇ ਇਹ ਮੈਨੂੰ ਉਸੇ ਟਾਈਮ ਹੀ ਆਂਦਾ ਵੀ ਮੇਰੇ ਵਾਸਤੇ ਨਾ ਭਾਬੀ ਜੀ ਕੱਪ ਕੌਫੀ ਦਾ ਬਣਾ ਲਓ, ਤੇ ਕੌਫੀ ਤੈਨੂੰ ਪਤਾ ਮੁੱਕੀ ਆ, ਤੇ ਮੈਂ ਕਿਹਾ ਕੌਫੀ ਤੇ ਮੁੱਕੀ ਆ ਘਰ, ਤੇ ਚੱਲ ਫਿਰ ਮੇਰੇ ਵਾਸਤੇ ਦੁੱਧ ਹੀ ਗਰਮ ਕਰ ਲਓ।
ਆਹੋ। ਅੱਛਾ। ਹੂੰ। ਆਹੋ।
ਤੇ ਮੈਂ ਆਣ ਕੇ ਸਬਜ਼ੀ ਨੂੰ ਤੜਕਾ ਲਾਉਣ ਡਿਆ ਵੀ ਮੈਨੂੰ ਭੁੱਲ ਗਿਆ ਚੇਤਾ, ਤੇ ਦਲਜੀਤ ਤੇ ਆ ਗਈ ਚੜੇ ਘੋੜੇ ਸਵਾਰ ਹੈਂ, ਮੈਨੂੰ ਆਖੇ ਵੀ ਤੂੰ ਹੁਣ ਨਹੀਂ ਕੌਣ ਮੇਰੇ ਘਰ ਵਾਲੇ ਨੂੰ ਨਾ ਕਰਨ ਵਾਲੀ।
ਅੱਛਾ। ਹਾਏ ਹਾਏ। ਅੱਛਾ। ਲੈ।
ਤੇ ਮੈਂ ਕਿਹਾ ਜਦੋਂ ਕੌਫੀ ਘਰ ਹੀ ਹੈ ਨਹੀਂ ਮੈਂ ਕਿੱਥੋਂ ਬਣਾ ਦਿੰਦੀ।
ਹਾਂ।
ਤੇ ਫੇਰ ਨਾ ਸੜੀ ਬੜੀ ਦੁੱਧ ਗਰਮ ਕਰਕੇ ਤੇ ਦੇਣ ਆ ਗਈ, ਫਿਰ ਉਹਨੇ ਇਹਨੂੰ ਪੱਟੀ ਚਾੜੀ ਆ ਕਿਤੇ, ਤੇ ਫੇਰ ਜਾ ਕੇ ਮੈਨੂੰ ਆਂਦੀ ਬਣਾ ਸਵਾਰ ਕੇ ਵੀ ਜੇ ਮੈਂ ਆਪਣਾ ਹਿੱਸਾ ਲੈ ਗਈ ਤੇ ਫੇਰ ਤੁਸੀਂ ਕਰੋਗੇ।
ਅੱਛਾ। ਮੇਰਾ ਤੇ ਜੀ ਕਰਦਾ ਵਾ ਕਿ ਇਹਦੇ ਨਾ ਸਹੁਰੇ ਜਾਈਏ ਕਿਤੇ, ਹੈਂ, ਤੇ ਜਾ ਕੇ ਤੇ ਮਾਂ ਪਿਓ ਦੇ ਕਰਤੂਤਾਂ ਦੱਸੀਏ ਵੀ ਆਹ ਕੋ ਤੁਹਾਡਾ ਮੁੰਡਾ ਕਰਨ ਡਿਆ ਤੇ ਸਾਡੇ ਮੁੰਡੇ ਤੇ ਕਾਹਤੋਂ ਚੜਾ ਕੇ ਬਿਠਾ ਲਿਆ ਇਹਨੂੰ।
ਨਹੀਂ, ਇਹ ਮਾਂ ਪਿਓ ਦੇ ਆਖੇ ਲੱਗਦੇ ਹੋਣੇ ਆ, ਦੋਵੇਂ ਜੀ ਆਪ ਹੁਦਰੇ ਆ, ਜੋ ਜੀ ਕਰਦਾ ਕਰਦੇ ਫਿਰਦੇ ਆ, ਤੀਜੇ ਇੱਕ ਦਿਨ ਚੁੱਕ ਲੈਂਦੇ ਝੋਲਾ ਤੇ ਤੁਰ ਪੈਂਦੇ ਆ।
ਅੱਜ ਕਿੰਨੇ ਦਿਨ ਕਿੰਨੇ ਦਿਨ ਹੋ ਗਏ ਆ ਇਹ ਸਾਡੇ ਸਿਰ ਤੇ ਆਣ ਕੇ ਬੈਠੇ ਆ, ਇੱਥੋਂ ਨਿਕਲਣ ਦਾ ਨਾਂ ਹੀ ਨਹੀਂ ਲੈਣ ਡੇ। ਵੇਖ, ਅਜੇ ਤੇ ਮੁੰਡੇ ਨੂੰ ਕੋਈ ਛੁੱਟੀ ਨਹੀਂ ਆ, ਹੈਂ, ਇਹ ਚਾਰ ਛੁੱਟੀਆਂ, ਉਹ ਚਾਰ ਛੁੱਟੀਆਂ ਤਾਂ ਕਦੋਂ ਲੰਘ ਗਈਆਂ।
ਬੇੜਾ ਗਰਕ ਕਰਨ ਡੇ ਮੁੰਡੇ ਦਾ ਚੰਗੀ ਤਰ੍ਹਾਂ ਹੈ। ਆਹ ਉਮਰ ਉਹਦੀ ਪੜਨ ਦੀ ਆ, ਹੁਣ ਨਾ ਨਾ ਸਕੂਲੇ ਗਿਆ ਤਾਂ ਮੁੜ ਕੇ ਉਹਨੇ ਕਿੱਥੇ ਸਕੂਲੇ ਜਾਣਾ ਵਾ।
ਤੇ ਨਾ ਜਾਏ, ਸਾਨੂੰ ਕੀ, ਅਸੀਂ ਕਿਹੜੇ ਕਮਾਈ ਖਾਣੀ ਉਹਦੀ।
ਹਾਂ,
ਜਦੋਂ ਉਹ ਦੂਜਿਆਂ ਦੇ ਅੱਖ- ਜ਼ਮੀਨਾਂ ਤੇ ਅੱਖਾਂ ਰੱਖਣੀਆਂ ਵਾ ਨਾ, ਤੇ ਫਿਰ ਆਪਣੇ ਨਾਲ ਵੀ ਉਹਨਾਂ ਕੇ ਚੰਗਾ ਹੋਣਾ।
ਬੇੜੀਆਂ 'ਚ ਵੱਟੇ ਸਾਡੇ ਪਾਉਣ ਨੂੰ ਫਿਰਦਾ, ਤੇ ਕੀ ਪਤਾ ਇਹਦੇ ਆਪਣੇ ਪੈਣ ਡਏ ਆ, ਜਿਹੜਾ ਨਿਆਣੇ ਨੂੰ ਸਕੂਲ ਨਹੀਂ ਤੋਰਨ ਡਏ ਤੇ ਸਹੁਰਿਆਂ ਘਰ ਬਹਿ ਕੇ ਆਰਡਰ ਕਰਦਾ ਫਿਰਦਾ, ਕਦੀ ਕੁਛ ਲੈ ਆਓ ਤੇ ਕਦੀ ਕੁਛ ਲੈ ਆਇਓ।
ਸਹੀ ਗੱਲ ਆ।
ਹੈਂ, ਇਹ ਤੇ
ਜਿਹੜਾ ਕਿਸੇ ਤੇ ਮਾੜੀ ਅੱਖ ਰੱਖਦਾ ਵਾ ਨਾ, ਉਹਦਾ ਆਪ ਹੀ ਕਦੀ ਭਲਾ ਨਹੀਂ ਹੁੰਦਾ। ਕੋਈ ਗੱਲ ਨੀ ਭੈਣ ਜੀ, ਵੇਖ ਲਈ, ਤੂੰ ਵੀ ਇੱਥੇ ਤੇ ਮੈਂ ਵੀ ਇੱਥੇ ਆ, ਕੋਈ ਨਾ ਕੋਈ ਸੁਨਾ ਆਇਆ ਖੜਾ ਇਹਦੇ ਵੀ ਮਗਰੋਂ।
ਨਹੀਂ, ਨਾਲੇ ਵੱਢਣ ਵਾਲੀ ਤੇ ਮਾਈ ਆ, ਜਿਹਦੇ ਪੁਆੜੇ ਆ ਸਾਰੇ।
ਇਹਦੀਆਂ ਕਿਹੜਾ ਭੈਣਾਂ ਹੈ ਨਹੀਂ ਆ।
ਜੇ ਉਹ ਚੰਗੀ ਹੋਵੇ ਸਟੈਂਡ ਵਾਲੀ ਤੇ ਉਹ ਇਹਨੂੰ ਸਮਝਾਵੇ ਵੀ ਦਲਜੀਤ ਆਪਣਾ ਘਰ ਆਪਣਾ ਹੁੰਦਾ, ਤੈਨੂੰ ਜਦੋਂ ਵਿਆਹ ਸਭ ਕੁਝ ਦੇ ਕੇ ਵਿਆਹਿਆ।
ਘਰ ਚ ਸਿਆਣਾ ਦਾ ਕੰਮ ਤਾਂ ਇਹੋ ਹੀ ਆ ਨਾ ਕਿ ਥਾਂ ਥਾਂ ਹੀ ਰੱਖਣਾ। ਚੱਲ ਮੰਨਿਆ ਤੇਰੀ ਧੀ ਆ, ਜੇ ਧੀ ਆ ਤੇ ਪੁੱਤ ਵੀ ਤੇ ਤੂੰ ਹੀ ਜੰਮੇ ਆ, ਤੇ ਪਰ ਨਾ
ਨਾ ਨਾ, ਧੀ ਨਾ ਜ਼ਿਆਦਾ ਪਿਆਰ ਵਾ, ਧੀ ਨੂੰ ਆਂਦੀ ਸਭ ਕੁਝ ਢੋ ਦੇਣਾ ਮੈਂ, ਪੁੱਤਾਂ ਵਾਸਤੇ ਕੋਈ ਰਹਿਣ ਹੀ ਨੀ ਦੇਣਾ।
ਕੀ ਕਰੀਏ ਕੀ ਕਰੀਏ ਹੁਣ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਤੇ ਇੱਕ ਗੱਲ ਮੈਂ ਸੋਚਦੀ ਹੁੰਨੀ ਆ ਵੀ ਇੱਕ ਇਹਨੂੰ ਸਾਡਾ ਸਾਂਝਾ ਘਰ ਜਿਹੜਾ ਇਹ ਬਰਦਾਸ਼ਤ ਨੀ ਗਾ ਹੋਣ ਡਿਆ।
ਸਹੀ ਗੱਲ ਵਾ।
ਹੈਂ, ਉਹਨੂੰ ਇਹ ਆ ਵੀ ਪਾਟੇ ਹੋਣ ਦੋਵੇਂ ਆਪਸ ਵਿੱਚ, ਤੇ ਫਿਰ ਜੋ ਜੀ ਕਰੇ ਹੀ ਕਰੀਏ।
ਹਾਂ।
ਜਦੋਂ ਅਸੀਂ ਇਕੱਠੀਆਂ ਬਹਿੰਦੇ ਆ ਨਾ, ਇਹਨਾਂ ਨੂੰ ਤਾਂ ਅੱਗ ਲੱਗ ਜਾਂਦੀ ਵੇਖ ਕੇ ਸਾਡੇ ਵੱਲ।
ਹੂੰ। ਅੱਖਾਂ ਕੜ ਕੜ ਵੇਂਦਾ ਉਹ ਜਿਹੜਾ ਵਾ ਆਇਆ ਨਾ ਝੁਮਾ ਜਿਹਾ, ਅੱਖਾਂ ਕੜ ਕੜ ਵੇਂਦਾ ਹੋਰੀ ਤਰ੍ਹਾਂ, ਤੇ ਪਰ ਮੈਨੂੰ ਵੀ ਡਰ ਹੀ ਲੱਗਦਾ ਵਾ, ਪਤਾ ਨਹੀਂ ਆ।
ਆਹੋ, ਮੇਰੀ ਗੱਲ ਸੁਣ, ਇਹ ਕਿੱਥੇ ਗਏ ਦੋਵੇਂ ਭਰਾ? ਇਹਨਾਂ ਦੇ ਕੰਨਾਂ 'ਚ ਵੀ ਕੱਢ ਦਈਏ ਵੀ ਤੁਹਾਡੀ ਭੈਣ ਜ਼ਮੀਨ ਕੰਨ ਲੈਣ ਨੂੰ ਕਾਹਲੀ ਹੋ ਗਈ ਆ।
ਝੋਨਾ ਝਾਨਾ ਵਢਾਉਣਾ ਸੀ, ਉਧਰ ਤੁਰੇ ਫਿਰਦੇ ਹੋਣੇ, ਹੋਰ ਇਹਨਾਂ ਕਿੱਥੇ ਜਾਣਾ ਵਿਚਾਰਿਆਂ ਨੇ।
ਚੱਲ ਆਉਂਦੇ ਆ ਨਾ ਤੇ ਕਰਦੇ ਇਹਨਾਂ ਨਾਲ ਗੱਲ, ਠੀਕ ਵਾ?
ਹਾਂ। ਕੋਈ ਨੀ ਕਰਦੇ ਆ।
ਚੱਲ ਆ ਜਾ, ਹੁਣ ਮਾਵਾਂ ਧੀਆਂ ਨੇ ਕਿਤੇ ਵੇਖ ਲੈਣ ਦੋਵਾਂ ਇਕੱਠੀਆਂ ਨੂੰ ਬੈਠੀਆਂ ਤੇ ਉਸ ਵੇਲੇ ਮੂੰਹ ਸੁੱਜ ਜਾਣੇ ਇਹਨਾਂ ਦੇ।
ਹਾਏ ਤੇ ਕੀ ਕਰੀਏ ਦੱਸ, ਹਾਏ ਇਕੱਠੀਆਂ ਬਹਿ ਵੀ ਨਹੀਂ ਸਕਦੀਆਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਦੀਆਂ। ਲੋਕੀ ਤਾਂ ਖੁਸ਼ ਹੁੰਦੇ ਆ ਵੀ ਚੱਲ ਇਕੱਠੀਆਂ ਰਲ ਕੇ ਕੰਮ ਕਰਦੀਆਂ, ਇਕੱਠੀਆਂ ਬਹਿੰਦੀਆਂ ਵਾ, ਤੇ ਇਹ ਜਿਹੜੀਆਂ ਸਾਡੇ ਵਾਲੀਆਂ ਸੜ ਜਾਂਦੀਆਂ।
ਇੰਨਾ ਨਹੀਂ ਖੁਸ਼ ਹੋਣਾ। ਚੱਲ ਆ ਆਪਾਂ ਵੇਖੀਏ, ਆ ਜਾ।
ਚੰਗਾ ਹੋ ਗਿਆ ਭਾ ਤੁਸੀਂ ਆ ਗਏ ਜੀ।
ਉਹ ਮੇਰਾ ਕਿਹੜਾ ਜਾਨ ਨੂੰ ਜੀ ਕਰਦਾ ਸੀ।
ਉਹ ਜਾਣ ਨੂੰ ਜੀ ਕਰਦਾ, ਪ੍ਰਾਹੁਣੇ ਨੇ ਨਾ ਮੇਰਾ ਜੀਣਾ ਹਰਾਮ ਕਰ ਛੱਡਿਆ ਸੀ।
ਪਤਾ ਗੱਲ ਕੀ ਆ,
ਕਦੀ ਕੋਹ ਕਦੀ ਕੋਹ ਕਦੀ ਕੋਹ।
ਆਂਦੇ ਆ ਵੀ ਕੁੱਤੇ ਨੂੰ ਨਾ ਘਿਓ ਨਹੀਂ ਹਜਮ ਹੁੰਦਾ।
ਉਹੋ ਤੇ ਗੱਲ ਵਾ ਉਹੋ ਹੂੰ ਹੂੰ ਹੂੰ
ਇਹਦੀ ਇੱਜ਼ਤ ਕਰਦੇ ਰਹੇ ਜਿਆਦੀ ਹੁਣ ਹੈ, ਤੇ ਉਹ ਰਾਸ ਨਹੀਂ ਆਈ ਇਹਨੂੰ, ਤੇ ਹੁਣ ਸਿਰ ਤੇ ਆ ਕੇ ਬਹਿ ਗਿਆ ਈ।
ਉਹ ਮੈਨੂੰ ਤੇ ਇਹ ਸੀ ਵੀ ਜੇ ਕਿਤੇ ਨਾ ਨਾ ਪਾਸਾ ਥੋੜਾ ਤੁਹਾਨੂੰ ਨਾ ਕਿਤੇ ਫੋਨ ਫਾਨ ਆਉਂਦਾ, ਇਹ ਤੇ ਮੈਨੂੰ ਕਹਿੰਦਾ ਵੀ ਤੂੰ ਏਦਾਂ ਕਰ, ਤੂੰ ਫੇਰੇ ਢੋਈ ਜਾਈ ਤੇ ਮੈਂ ਮੰਡੀ 'ਚ ਬਹੂੰਗਾ।
ਆ ਬੀਬੀ ਬਿਮਾਰ ਹੋ ਕੇ ਬਹਿ ਗਈ ਹੁਣ ਹੈ, ਕਹਿੰਦੀ ਮੇਰੀ ਕੁੜੀ ਨੇ ਸੇਵਾ ਕਰਨੀ ਆ, ਆਹ ਸੇਵਾ ਨਹੀਂ ਕਰਦੀਆਂ।
ਆਹ ਆਹ ਉਹੋ ਤੇ ਗੱਲ ਵਾ, ਇਹਨਾਂ ਦਾ ਕੰਮ ਇਹ ਟੁੱਕ ਪਾਣੀ ਮੂੰਹ 'ਚ ਪਾਉਣਾ।
ਮੁੜ ਕੇ ਕਹਿਣਾ ਵੀ ਜਿਹੜੀਆਂ ਇਹ ਨਵਾਂ ਧੀਆਂ ਨਹੀਂ ਬਣਦੀਆਂ, ਕਿੱਦਾਂ ਬਣਨ ਫਿਰ?
ਬਹੁਤ ਮਾੜਾ ਹਾਲਾਤ ਵਾ ਵੀ ਇੰਨੇ ਦੇ ਪਾਣੀ ਕਿੱਦਣ ਜਾਣਾ ਹੀ ਆ। ਹੁਣ ਤੁਸੀਂ ਆ ਵੀ ਗਏ ਜੇ ਨਾ, ਜੇ ਬੰਦਾ ਮੂੰਹ ਉਧਰ ਕਰ ਜੂ ਤੇ ਕਹਿ ਦੇ ਕਿਤੇ।
ਇਹਦੀ ਨਾ ਭੀੜੇ ਹੋਣੇ ਦੀ ਜਿਹੜੀ ਹੋਣੀ ਗੱਲ, ਛੱਤਰ ਫੇਰਿਆ ਨਾ ਤੇ ਮੁੜ ਕੇ ਸਿੱਧਾ ਹੋ ਗਿਆ ਸੀ।
ਉਹੋ ਤੇ ਗੱਲ ਵਾ। ਓ ਹੋ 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 ਬਿਲਕੁਲ ਬਿਲਕੁਲ ਸਹੀ ਗੱਲ ਆ।
ਆਹ ਤੇ ਹੋਰ ਯਾਰ ਬੰਦਾ ਕੀ ਕਰੇ, ਘਰ ਆਉਂਦਾ ਦੀ ਪੁੱਛਗਿੱਛ ਕਰੀਦੀ ਆ। ਹੁਣ ਬੰਦਾ ਸਿਰ ਤੇ ਆ ਕੇ ਬਹਿ ਜੇ, ਘਰ ਵਿੱਚ ਅੱਖ ਰੱਖੇ, ਉਹ ਨਹੀਂ ਬੰਦਾ ਬਰਦਾਸ਼ਤ ਕਰ ਸਕਦਾ।
ਉਹ ਯਾਰ ਜਦੋਂ ਇਹਦੇ ਕੋਲ ਪਿੰਡ ਜਾਈਦਾ, ਠੰਡੇ ਦੀ ਬੋਤਲ ਲੈਣ ਜਾਂਦਾ ਤੇ ਮੁੜ ਕੇ ਮੁੜਦਾ ਹੀ ਨਹੀਂ ਹੁੰਦਾ। ਹੈਂ ਅਸੀਂ ਤੇ ਮੈਂ ਤੇ ਮੁੜ ਕੇ ਤਾਂ ਨਹੀਂ ਗੱਲ ਕਰਦੇ ਵੀ ਆਪਣੀ ਧੀ ਕਰਕੇ ਵੀ ਚੱਲ ਸਾਡੀ ਭੈਣ ਵਾ ਵੀ ਦਫਾ ਕਰ ਪਰੇ, ਵੀ ਕਿਹੜੇ ਅੱਗੇ ਠੰਡੇ ਪੀਂਦੇ ਰਹੇ ਆ।
ਉਹ ਸਾਡੇ ਪਰੇ ਯਾਰ, ਅਸੀਂ ਤਾਂ ਆਪਣੀ ਹਾਂ ਗੱਲ ਤਾਂ ਇਹ ਆ ਵੀ ਸਾਡਾ ਫਰਜ਼ ਨਹੀਂ ਬਣਦਾ ਜਾ ਕੇ, ਤੇ ਇਹ ਆਪਣੇ ਕਿੰਨੇ ਭਾਈ ਨੂੰ ਪੁੱਛਦਾ ਹੀ ਹੈ।
ਉਹੋ ਤੇ ਗੱਲ ਵਾ। ਉਹ ਵੀਹ ਵੀਹ ਗੱਲਾਂ ਕਰਦਾ ਜਿੱਥੇ ਟੱਕਰਦਾ, ਕਹਿੰਦਾ ਇਹ ਤੇ ਮੋਈ ਮੱਖੀ ਨਹੀਂ ਛੱਡਦਾ, ਤੁਸੀਂ ਇਹਨੂੰ ਕਹਿੰਦਾ ਕਿੱਦਾਂ ਕਿਤਨਾ ਬਰਦਾਸ਼ਤ ਕਰਦੇ ਜੇ।
ਉਹ ਤਾਂ ਗੱਲ ਵਾ। ਇਹ ਯਾਰ ਕਸੂਰ ਸਾਡਾ ਬੀਬੀ ਦਾ ਵਾ ਹੈ। ਚੱਲ ਅਸੀਂ ਤਾਂ ਆਪਣੀ ਸੇਵਾ ਕਰਦੇ ਸੀ ਵੀ ਪ੍ਰਾਹੁਣਾ ਆਇਆ ਹਨਾ, ਚੱਲ ਸਾਡੀ ਭੈਣ ਨੂੰ ਕੋਈ ਗੱਲ ਗੱਲ ਨਾ ਕਰੇ ਜਾ ਕੇ।
ਬੀਬੀ ਵੀ ਕਿਹੜੇ ਵੇਲੇ ਕੁ ਵੇਲੇ ਦਬਕਾ ਮਾਰ ਛੱਡਦੀ, ਸਾਨੂੰ ਬੰਦਾ ਕੀ ਕਰੇ, ਸੁਣਨਾ ਸਭ ਕੁਝ ਪੈਂਦਾ ਰਾ ਯਾਰ।
ਯਾਰ ਬੀਬੀ ਜੀ ਤੇ ਕਰਦੀ ਆ ਨਾ, ਹੁਣ ਸਿਆਣੀ ਆ।
ਲੈ ਆ ਵੀ ਬੈਠੀ ਆਈ ਇੱਥੇ।
ਆ ਗਏ ਜੇ?
ਬਹਿਣਾ ਕੀ ਅਸੀਂ, ਅਸੀਂ ਵੀ ਨਵੀਂ ਤਾਜ਼ੀ ਸੁਣ ਕੇ ਬੈਠੇ ਇੱਥੇ ਤਾਂ ਮੱਥੇ ਨੂੰ ਹੱਥ ਮਾਰਨ ਡਏ ਆ।
ਹੁਣ ਕੀ ਗੱਲ ਹੋ ਗਈ ਹੁਣ?
ਹੁਣ ਕੀ ਗੱਲ ਹੋ ਗਈ ਆ
ਹੈਂ
ਦੱਸ ਭੈਣ ਜੀ ਕੀ ਗੱਲ ਹੋ ਗਈ ਆ?
ਗੱਲ ਕਾਹਦੀ ਹੋਣੀ ਆ, ਆਪਣੀ ਭੈਣ ਦੀ ਕਰਤੂਤ ਸੁਣ ਲਓ।
ਹੈਂ ਹੈਂ
ਅੱਜ ਤਾਂ ਇਹਨੇ ਜੱਗੋ ਤੇਰਵੀਂ ਕਰਤੀ। ਤੁਸੀਂ ਗਏ ਚਲੋ ਉਧਰ ਨੂੰ ਤੇ ਇਹ ਆਣ ਕੇ ਮੇਰੇ ਦੁਆਲੇ ਹੋ ਗਈ, ਮੇਰੇ ਨਾਲ ਲੜਨ ਡੈ ਪਈ।
ਤੇਰਾ ਭਲਾ ਹੋ ਜਾਏ।
ਮੈਨੂੰ ਆਂਦੀ ਆ ਵੀ ਭੈਣ ਜੀ,
ਉਹ ਇੰਨੀ ਨੀਤ ਮਾੜੀ ਸਾਡੀ ਭੈਣ ਦੀ, ਆਹ ਅੱਜ ਪਹਿਲੇ ਦਿਨ ਹੀ ਸੁਣਿਆ ਵੀ।
ਯਾਰ, ਮੈਨੂੰ ਤਾਂ ਯਕੀਨ ਨਹੀਂ ਹੋਣ ਡਿਆ ਹੈ।
ਹੈਂ
ਯਕੀਨ ਕਿਉਂ ਨਹੀਂ ਹੋਣ ਡਿਆ?
ਤੋਬਾ ਰੱਬ ਦੀ ਕਿਤੇ ਹੈ।
ਅਸੀਂ ਝੂਠ ਥੋੜੀ ਬੋਲਣ ਡਏ ਆ। ਨਾਲੇ ਤੁਹਾਡੀ ਭੈਣ ਨੇ ਖੁਦ ਬਹਿ ਕੇ ਭੈਣ ਜੀ ਨਾਲ ਗੱਲਾਂ ਕੀਤੀਆਂ ਵੇ।
ਮੇਰੇ ਕੰਨਾਂ ਨੇ ਸਭ ਕੁਝ ਸੁਣਿਆ ਵਾ, ਮੇਰੇ ਮੂੰਹ ਦੇ ਗਾੜੀ ਬਹਿ ਕੇ ਸਭ ਕੁਝ ਗੱਲ ਕੀਤੀ ਉਹਨੇ। ਉਹ ਕਿਹੜੀ ਡਰਦੀ ਆ? ਕਹਿੰਦੀ ਸੀ ਕੋਈ ਗੱਲ ਨਹੀਂ, ਹੁਣ ਕਾਰਵਾਈ ਮੈਂ ਪਾ ਕੇ ਦੱਸੂ ਤੁਹਾਨੂੰ।
ਹੁਣ ਸੋਚ ਲਓ ਦੋਵੇਂ ਜਾਣੇ ਕੀ ਕਰਨਾ ਜੇ।
ਗੱਲ ਤੇ ਆ ਬੜੀ ਮਾੜੀ ਗੁਰਜਿੰਦਰ ਸਿਆਂ, ਤੇ ਕੀ ਕਰਨਾ ਸੀ ਮੁੜ ਕੇ ਹੁਣ?
ਪੁਆੜਾ ਤਾਂ ਸਾਰਾ ਬੀਬੀ ਦਾ ਵਾ, ਉਹਨੇ ਭੂਏ ਚੜਾਈ ਆ। ਜੇ ਉਹ ਚੰਗੀ ਹੋਏ ਨਾ ਤੇ ਸਾਰੇ ਥਾਂ ਥਾਂ ਰੱਖੇ ਹੋਣ ਉਹਨੇ, ਤੇ ਆਪੇ ਇਹ ਵੀ ਡਰੇ ਤੇ ਆਪਣੇ ਸਹੁਰੇ ਬਹਿ ਜਾੜ ਕੇ।
ਨਹੀਂ, ਤੁਸੀਂ ਆਪਣੀ ਮਾਂ ਨਾਲ ਗੱਲ ਕਰ ਲਓ ਕਿਤੇ, ਤੁਸੀਂ ਉਹਨੂੰ ਕਹੋ ਵੀ ਬੀਬੀ ਇਹੋ ਜਿਹੀਆਂ ਗੱਲਾਂ ਕਰਦੀ ਆ ਇਹ।
ਉਹ ਯਾਰ ਸਮਝ ਨਹੀਂ ਆਉਂਦੀ ਕਿੱਦਾਂ ਦੀ ਮਾਂ ਵਾ ਸਾਡੀ ਹੈ। ਸਾਰੇ ਲੋਕ
ਗੱਲ ਤੇ ਆ ਬੜੀ ਮਾੜੀ। ਇਹ ਕੋਈ ਘਰੋਂ ਸ਼ਹਿ ਮਿਲੀ ਏ ਤੂੰ ਏਡੀ ਏਡੀ ਵੱਡੀਆਂ ਗੱਲਾਂ ਡਈ ਏ ਕਰਨ। ਇੰਨਾ ਚਿਰ ਹੋ ਗਿਆ ਵਿਆਹੀ ਨੂੰ, ਪਹਿਲੋਂ ਕਿਉਂ ਨਹੀਂ ਕੋਈ ਗੱਲ ਕੀਤੀ ਉਹਨੇ?
ਸਾਰੇ ਮਾਂ ਪਿਓ ਪਤਾ ਕੀ ਸੋਚਦੇ ਆ ਕਿ ਸਾ- ਸਾਡੇ ਜਿਹੜੇ ਪੁੱਤ ਵਾ ਨਾ ਇਕੱਠੇ ਰਹਿਣ ਹੈ, ਤੇ ਸਾਨੂੰ ਵਿੱਚੋਂ ਖਿਲਾਰ ਦੇ ਪਾਉ- ਖਿਲਾਰਾ ਪਾਉਣ ਤੇ ਲੱਗੀ ਆ ਵੇਖ ਲੈ।
ਇਹੋ ਤਾਂ ਬਰਦਾਸ਼ਤ ਨਹੀਂ ਹੁੰਦਾ ਕਿ ਅਸੀਂ ਸਾਂਝੇ ਬਹਿੰਦੇ ਆ, ਸਾਂਝੇ ਤੁਰੇ ਫਿਰਨੇ ਆ, ਤੇ ਅਸੀਂ ਇਕੱਠੇ ਬਹਿ ਖਲੋ ਕੇ ਆਪਣੀ ਫਸਲਵਾੜੀ ਵੇਹਨੇ ਆ, ਤੇ ਅਸੀਂ ਦੋਵੇਂ ਘਰ ਦਾ ਕੰਮ ਧੰਦਾ ਸਾਂਭਦੀਆਂ ਵਾ।
ਖਲਾਰਾ।
ਇਹ ਨੀ ਚੰਗਾ ਲੱਗਦਾ ਉਹਨਾਂ ਨੂੰ।
ਉਹ ਯਾਰ ਮਾਂ ਵਾ ਕਿਸੇ ਨਿਕਲੀ ਸਾਡੀ ਜਿਹੜੀ ਏਦਾਂ ਸੋਚਦੀ ਆ।
ਤੈਨੂੰ ਮੈਂ ਇੱਕ ਦੱਸਾਂ, ਸਾਡੇ ਨਾਲ ਵੀ ਜੇਬੇ ਅਮਲੀ ਵਾਲੀ ਹੋਣੀ ਆ, ਜਿੱਦਾਂ ਉਹਦੇ ਨਾਲ ਹੋਈ ਸੀ, ਉਹਦੀ ਕੁੜੀ ਨੇ ਕੀਤੀ ਸੀ, ਵੇਖ ਲਈ। ਜੇ ਨਾ ਉਹ ਸਾਡੇ ਨਾਲ ਵੀ ਜੱਗੋ ਤੇਰੇ ਵੀ ਤੇ ਕਹਿ ਦੀ ਤੂੰ।
ਮੇਰੀ ਗੱਲ ਸੁਣੋ, ਜੇ ਆਪਣਾ ਤੀਜਾ ਇੱਕ ਹੋਰ ਭਰਾ ਹੁੰਦਾ ਨਾ ਫੇਰ ਵੀ ਜ਼ਮੀਨ ਵੰਡੀ ਜਾਣੀ। ਸਮਝ ਲੈ ਵਾਲੇ ਅਸੀਂ ਤਿੰਨ ਭਰਾ ਵਾਂ ਤੇ ਅੱਜ ਸਾਡੇ ਕੋਲ ਲੈ ਕੇ ਜਾਊਗਾ ਨਾ ਜ਼ਮੀਨ ਤੇ ਕੱਲ ਨੂੰ ਇਹ ਵੀ ਤਿਆਰ ਹੋਵੇ ਫਿਰ।
ਨਹੀਂ ਨਹੀਂ।
ਲਓ ਸੁਣ ਲਓ ਹੈਂ, ਤੁਸੀਂ ਤਾਂ ਪਹਿਲਾਂ ਹਥਿਆਰ ਸੁੱਟੀ ਜਾਂਦੇ ਜੇ ਤੇ ਆਪਣੇ ਮੂੰਹ ਹਿੱਸਾ ਦੇਣ ਵਾਸਤੇ ਮੰਨੀ ਜਾਂਦੇ ਜੇ।
ਉਹ ਹਥਿਆਰ ਨਹੀਂ, ਮੇਰੀ ਪਹਿਲੋਂ ਗੱਲ ਸੁਣ ਲਾ, ਤੂੰ ਵੀ ਲੱਗੀ ਆ। ਮੇਰਾ ਇਰਾਦਾ ਵੀ ਇਹਦੇ ਵੀ ਭੈਣ ਭਣੋਈਏ ਨੂੰ ਮਿਲੀਏ ਵੀ ਆਹ ਕੰਮ ਡਈ ਉਹ ਕਰਨੇ।
ਬਸ ਬਸ ਤੁਸੀਂ ਇਧਰੋਂ ਲੈ ਜਾਓ ਇਹ ਇਧਰੋਂ ਲੈ ਜੇ।
ਆਹੋ ਉਹ ਤਾਂ ਗੱਲ ਵਾ, ਜੇ ਤੈਨੂੰ ਉੱਥੋਂ ਮਿਲਦੀ ਆ ਤੂੰ ਇੱਥੋਂ ਲੈ ਜਾ।
ਜੇ ਬੀਬੀ ਨੇ ਸੋਚ ਲਿਆ ਨਾ ਮੈਂ ਇਹ ਕੰਮ ਕਰਦਾ ਵਾਂ ਤੇ ਉਹਨੇ ਕਰਨਾ ਹੀ ਆ ਫਿਰ।
ਮੈਨੂੰ ਤੇ ਕਹਿੰਦਾ ਬੀਬੀ ਤੇ ਬੜਾ ਹੋਤਰਾ ਹੋਣ ਡਿਆ ਵਾ ਵੀ ਵੇ ਕਿੱਧਰ ਦੀ ਕਿੱਧਰ ਖੁੱਤ ਛੇੜ ਛੇੜੀ ਹੈ, ਕੋਈ ਗੱਲ ਕਰਨ ਵਾਲੀ। ਉਹਨੇ ਕੁੜੀ ਨੇ ਵਿਚਾਰੀ ਏਡੀ ਸਾਊ ਭੈਣ ਸਾਡੀ, ਕਦੀ ਨਾ ਹੀ ਨਹੀਂ ਲਿਆ ਉਹਨੇ ਜ਼ਮੀਨ ਦਾ। ਪ੍ਰਾਹੁਣਾ ਸਾਡਾ ਤਾਂ ਹੈਗਾ ਹੀ ਹੈਗਾ ਗੰਦ।
ਜਿੱਦਾਂ ਅਸੀਂ ਬਚਪਨ ਵਿੱਚ ਕਰਦੇ ਸੀ ਨਾ ਮਾਂ ਦੇ ਨਾਲ, ਅਸੀਂ ਮਨਾ ਸਿਆਣੇ ਹੋ ਗਏ ਵੀ ਉਦਾਂ ਹੀ ਕਰਦੇ ਰਹੇ ਹਾਂ, ਹਰ ਗੱਲ ਮਾਂ ਦੀ ਮੰਨਦੇ ਰਹੇ ਹਾਂ ਵੇਖ ਲਾ। ਤੇ ਇਹ ਸਮਝਿਆ ਵੀ ਨਿਆਣੇ ਹੀ ਆ ਤੇ ਤੁਹਾਡੇ ਨਾਲ ਬੋਲੋ ਨਾ।
ਮੇਰੀ ਗੱਲ ਸੁਣ ਨਾ, ਤੁਸੀਂ ਨਾ ਕੋਈ ਕਿਸੇ ਨਾਲ ਮਾੜੀ ਚੰਗੀ ਕਰਿਓ, ਉਹ ਨਾ ਖਲਾਰਾ ਵੱਧ ਪੈ ਤੇ ਮੁੜ ਕੇ ਸਾਂਭਿਆ ਨਹੀਂ ਹੋ ਜਾਣਾ।
ਹਾਏ ਅਸੀਂ ਕਿੱਥੇ ਮਾੜੀ ਚੰਗੀ ਕਰਦੇ ਆ, ਅਸੀਂ ਤੇ ਪਿੱਛੇ ਪਿੱਛੇ ਤੁਰੇ ਫਿਰਦੇ ਆ, ਜੋ ਕਹਿੰਦਾ ਉਹੀ ਬਣਾਉਣਾ, ਸਾਰੀ ਦਿਹਾੜੀ ਰਸੋਈ ਵਿੱਚ ਮਰ ਚੱਲੇ ਆ।
ਕੋਈ ਗੱਲ ਨਹੀਂ, ਹੁਣ ਮੈਂ ਤੇ ਭਰਾ ਨਾ ਦੋਵੇਂ ਸੰਭਾਲਾਂਗੇ ਇਹਨੂੰ।
ਆਹੋ ਇੰਨਾ ਚੰਗਾ ਹੋ ਗਿਆ ਵੀ ਬਰਾਬਰ ਤੁਸੀਂ ਉੱਥੋਂ ਮੁੜ ਆਏ ਜੇ ਰਾਹ ਚੋਂ,
ਜੋ ਵੇਖੀ ਜਾਊ ਫਿਰ।
ਇਹ ਤੇ ਜੋ ਕਰਾਉਂਦਾ ਮਾਲਕ ਹੀ ਕਰਾਉਂਦਾ ਆਪੇ। ਜੇ ਅਸੀਂ ਚੱਲ ਜਾਂਦੇ ਤੇ ਪਿੱਛੋਂ ਸਾਰਾ ਖਲਾਰਾ ਪੈਣਾ।
ਨਹੀਂ ਤੇ ਇਹਨੇ ਮੇਰੇ ਪੱਲੇ ਨਹੀਂ ਕੱਖ ਪੈਣ ਦਾ, ਸਾਡੇ ਦੋਵਾਂ ਭਰਾਵਾਂ ਜਿਹਨੇ ਦਰਾੜ ਪਾ ਦੇਣੀ ਸੀ, ਵੇਖ ਲਈ।
ਇਹ ਬਸਰਮ ਬੰਦਾ ਬੜਾ ਵੇ, ਮੈਂ ਉਹਨੂੰ ਆਖਿਆ ਵੀ ਮੈਂ ਕਿਹਾ ਬੰਦਾ ਨਹੀਂ ਮਿਲਦਾ, ਦਾਤਰੀ ਫੜ ਕੇ ਮੈਂ ਕਿਹਾ ਬੰਨੇ ਵੜੀ।
ਉਹ ਯਾਰ ਬਸ਼ਰਮ ਬੰਦਾ ਹੁੰਦਾ ਯਾਰ, ਇੱਕ ਦਿਨ ਸਹੁਰਿਆਂ ਦੇ ਘਰ, ਦੋ ਦਿਨ ਕਿ ਤਿੰਨ ਦਿਨ ਇਹਨੇ ਤੇ ਗੰਦ ਪਾਤਾ ਫੜ ਕੇ।
ਹੈਂ ਆਹੋ, ਉਹ ਜੇ ਕਿਤੇ ਅਣਖਾ ਵਾਲਾ ਹੁੰਦਾ ਨਾ ਉਸ ਵੇਲੇ ਬੈਗ 'ਚ ਕੱਪੜੇ ਪਾ ਕੇ ਭੱਜ ਜਾਂਦਾ ਆਪਣੇ ਘਰ।
ਉਹ ਤੇ ਗੱਲ, ਕਦੀ ਮੈਨੂੰ ਕੌਫੀ ਲਿਆ ਦੋ ਤੇ ਕਦੀ ਮੈਨੂੰ ਆਮਲੇਟ ਬਣਾ ਦੋ। ਇਹ ਮੇਰਾ ਹਿਸਾਬ ਨਾਲ ਤਿੰਨ ਟਾਈਮ ਇਹਦੇ ਸਿਰ ਤੇ ਜੁੱਤੀਆਂ ਚਾਹੀਦੀਆਂ ਇਹੋ ਜਿਹੇ ਬੰਦੇ ਦੇ।
ਚੱਲ ਬਹੁਤਾ ਨਾ ਵਧੋ, ਤੁਹਾਡੀ ਮਾਂ ਨੇ ਸੁਣ ਲਿਆ ਨਾ ਤੇ ਇਹ ਨਾ ਹੋਵੇ ਉਲਟਾ ਹੀ ਤੁਹਾਡੇ ਸਿਰ ਤੇ ਵਰਜੇ। ਹੁਣ ਦੋਵੇਂ ਭਰਾ ਨਾ
ਉਹ ਚੁੱਪ ਕਰ ਵਰਨ ਦੇ ਤੂੰ, ਤੈਨੂੰ ਮੈਂ ਦੱਸਾਂ ਗੱਲ।
ਅੱਗੇ ਵੱਜਣ ਡਈਆਂ ਵਾ, ਅੱਗੇ ਕਿਹੜੀਆਂ ਨਹੀਂ ਵੱਜਦੀਆਂ ਸਾਡੇ,
ਅੱਗੇ ਨਹੀਂ, ਅੱਗੇ ਕੰਮ ਤੇ ਹੁਣ ਚੱਲਿਆ ਜਿਹੜਾ ਅੱਡੇ ਤੋਂ ਡਰਨ ਦੇ ਸੀ। ਗੱਲ ਤੇ ਪੈਲੀ ਦੀ ਸੀ ਨਾ, ਜਾਂਦੀ ਤੇ ਜਾਂਦੀ ਰਹਿਣ ਦੇ। ਆ ਆ
ਵੇਖੀ ਜਾਊਗੀ ਜੇ ਹੋਊਗਾ ਫਿਰ। ਆਹ
ਆ ਹੱਦ ਹੀ ਕਰਦੇ ਆ।
ਅਸੀਂ ਇਹਦੇ ਮਿਲਣੇ ਨੇ ਜਾ ਕੇ ਭੈਣਾਂ ਭਣੋਈਆਂ ਨੇ ਵੀ ਆਹ ਕੰਮ ਚੱਲਣ ਡਿਆ ਤੇ ਤੂੰ ਹੀ ਮੰਗ ਪੈਲੀ।
ਜਿਹੜਾ ਕੰਮ ਕਰਨਾ ਨਾ ਸੋਚ ਸਮਝ ਕੇ ਤੇ ਨਾ ਸਿਆਣਿਆਂ ਵਾਲਾ ਕੰਮ ਕੰਮ ਕਰਿਓ, ਐ ਨਿਆਣਿਆਂ ਵਾਲੀ ਹਰਕਤਾਂ ਨਾ ਕਰੋ ਵੀ ਆਹ ਕਰ ਦਾਂਗੇ ਤੇ ਉਹ ਕਰ ਦਾਂਗੇ। ਗਾੜੀ ਤੁਹਾਨੂੰ ਪਤਾ ਵੀ ਸਾਰੀ ਜ਼ਮੀਨ ਹੱਥੋਂ ਜਾਂਦੀ ਰਹਿਣੀ ਆ ਤੇ ਮੁੜ ਕੇ ਹੱਥਾਂ ਦੰਦੀਆਂ ਵੱਢਣੀਆਂ ਤੁਸੀਂ। ਤੇ ਉਹ ਕੰਮ ਪਹਿਲਾਂ ਸੋਚ ਸਮਝ ਕੇ ਕਰੋ, ਜੇ ਚ ਕੀ ਕਹਿੰਦੇ ਹੁੰਦੇ ਆ, ਲ- ਸੱਪ ਵੀ ਮਰ ਜਾਏ ਤੇ ਲਾਠੀ ਨਾ ਟੁੱਟੇ।
ਗੱਲ ਤੇ ਇਹਦੀ ਸਿਆਣੀ ਓ, ਸਾਡੇ ਹੱਥ ਪੱਲੇ ਕੋਈ ਨਹੀਂ ਹੈਗਾ, ਸਾਰੀ ਜ਼ਮੀਨ ਤੇ ਬੀਬੀ ਕੋਲ ਆ।
ਹੂੰ
ਕਿਸ ਤਰੀਕੇ ਨਾਲ ਚੱਲੀਏ ਆਪਾਂ ਫਿਰ।
ਤਰੀਕੇ ਨਾਲ ਚੱਲਣਾ ਪੈਣਾ ਵਾ।
ਵੇਖ ਲੋ, ਜੇ ਤਰੀਕੇ ਲੱਭਦੇ ਰਹੇ ਨਾ, ਆੜਾ ਆ ਬਜੂਜਾ ਇਹਨੇ ਖਾਣਾ ਸਾਨੂੰ, ਵੇਖ ਲਈ।
ਮੈਂ ਕਿਉਂ ਖਾ ਜੂਗਾ ਦੱਸ?
ਉਹ ਕੋਈ ਗੱਲ ਨਹੀਂ, ਥੋੜਾ ਬਹੁਤਾ ਖਾਓਗੇ ਨਾ, ਬਾਕੀ ਤਾਂ ਬਚਿਆ ਰਹੂਗਾ। ਕੋਈ ਗੱਲ ਨਹੀਂ, ਤੁਸੀਂ ਵੀ ਸੋਚੋ ਤੇ ਅਸੀਂ ਸੋਚਦੇ ਆ ਫਿਰ ਕੁਝ।
ਉਹ ਯਾਰ ਜਦੋਂ ਘਰ ਜਦੋਂ ਘਰ ਉਜੜਦਾ ਹੈ ਤੇ ਵੇਖਿਆ ਜਾਂਦਾ। ਤੂੰ ਯਾਰ ਕਿਹੋ ਜਿਹੀਆਂ ਗੱਲਾਂ ਕਰਦੇ ਆ ਕਮਲਿਆਂ ਵਾਲੀਆਂ।
ਬਹੁਤੀ ਉੱਚੀ ਨਾ ਬੋਲੋ, ਫੇਰ ਸੁਣ ਲੈਣਾ ਉਹਨਾਂ ਨੇ।
ਯਾਰ ਸੁਣ ਲੈਣ ਚੱਲ
ਉਹਨਾਂ
ਆ
ਸੁਣ
ਸਹੀ ਵਾਂਗੂ ਕੰਨ ਵਾ
ਸੁਣ ਕੀ
ਲੈਣ ਤੇ ਸੁਣ ਲੈਣ।
ਤੇ
ਲੈਣਾ ਵਾ, ਉਹਨਾਂ ਵੇਖ ਲੈਣਾ ਵਾ ਕਿ ਬੈਠੇ ਕੋਈ ਸਲਾਹਾਂ ਕਰਦੇ ਹੋਣੇ। ਅਸੀਂ ਤੇ ਇਕੱਠੇ ਘਰ 'ਚ ਬਹਿ ਵੀ ਨਹੀਂ ਸਕਦੇ, ਬੋਲ ਵੀ ਨਹੀਂ ਸਕਦੇ। ਚੱਲ ਭੈਣ ਜੀ, ਅਸੀਂ ਤੇ ਚੱਲੀਏ ਅੰਦਰ, ਨਹੀਂ ਤੇ ਫੇਰ ਕੋਈ ਨਵੀਂ ਖੁੱਤ ਛਿੜ ਜਾਣੀ ਆ।
ਚੱਲ ਆ, ਹੁਣ ਸੋਚ ਸਮਝ ਕੇ ਚੱਲਿਓ ਦੋਵੇਂ ਭਰਾ।
ਮੇਰਾ ਤਾਂ ਜੀ ਕਰਦੇ ਇਹਦੀ ਕੋਈ ਇਹਦੀ ਕੋਈ ਚੀਜ਼ ਚ ਪਾ ਦਈਏ ਇਹਦੀ ਕੋਈ ਹੋਏ ਇਹਦੀ ਚ।
ਕਾਹਲੀ ਨਾ ਕਰਿਓ।
ਆਹ ਨਾ ਤੇ ਬਦਨਾਮ ਹੋਣਾ ਹੀ ਹੋਣਾ ਸਾਡਾ।
ਉਹ ਉਹ ਨਹੀਂ ਭਰਾਵਾ, ਏਦਾਂ ਆਪਾਂ ਨਹੀਂ ਕੁਝ ਕਰਨਾ।
ਹੈਂ
ਜੋ ਕਰਦਾ ਨਾ ਕਿਸੇ ਸਕੀਮ ਦੇ ਨਾਲ ਕਰਾਂਗੇ ਹੁਣ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ।
ਸਕੀਮ ਲਾਉਂਦੇ ਰਹੇ ਹੋ, ਉਹਨਾਂ ਚ ਨੂੰ ਸਾਰੇ ਕੰਮ ਹੋ ਜਾਣੇ ਆ।
ਉਹ ਮੇਰੀ ਗੱਲ ਸੁਣ, ਤੂੰ ਝੋਨਾ ਵਢਾਈਏ, ਬਾਅਦ ਚ ਵੇਖਦੇ ਆ ਕੀ ਕਰਨਾ।
ਚਲੋ ਵੇਖ ਲਾ ਭਰਾ ਤੁਸੀਂ ਆਪਣੀ ਕਰਕੇ ਫੇਰ ਕਹਿਣਾ ਵਾ ਵੀ ਇਹ ਗੱਲਾਂ ਬੜੀਆਂ ਕਰਦਾ।
ਹਾਂ ਚੱਲ, ਉਹ ਨਹੀਂ ਨਹੀਂ, ਠੰਡ ਰੱਖ, ਕੋਈ ਗੱਲ ਨਹੀਂ।
ਚਲੋ ਚੰਗਾ ਜੀ, ਕੋਈ ਨਹੀਂ ਕੋਈ ਨੀ।
ਹਾਂਜੀ ਦਲਜੀਤ ਜੀ, ਇਹ ਕੀ ਹੋਣ ਡਿਆ ਏ?
ਕੀ ਹੋ ਗਿਆ? ਕੁਛ ਨਹੀਂ, ਪੂੜੀਆਂ ਕੱਢਣ ਦੀ ਸੀ।
ਹਾਂ, ਖੋਲੋ ਖੋਲੋ ਪੂਰੀਆਂ। ਉਧਰ ਵੇਖ, ਉਧਰ ਵੇਖ ਕਿੱਦਾਂ ਪਲਟਣ ਇਕੱਠੀ ਹੋਈ ਆ ਵੇ। ਉਹ ਪਤਾ ਨਹੀਂ ਕੀ ਵਿਉਂਤਾ ਕੱਢੀ ਜਾਂਦੀ ਉਹ ਬਹਿ ਕੇ।
ਕਰਦੇ ਹੋਣੇ ਕੋਈ ਗੱਲ।
ਕੋਈ ਗੱਲ ਨਹੀਂ, ਇਹ ਗੱਲਾਂ ਸਾਡੀਆਂ ਹੀ ਹੁੰਦੀਆਂ ਵਾ, ਠੀਕ ਆ?
ਫਿਰ ਹੁਣ ਮੈਂ ਕੀ ਕਰਾਂ, ਦੱਸੋ ਮੈਨੂੰ।
ਤੁਸੀਂ ਖਵਾ ਲਓ ਪੂੜੀਆਂ ਬਣਾਓ ਤੇ ਖਵਾ ਲਓ, ਸੇਵਾ ਕਰੋ।
ਤੇ ਦੱਸ, ਉੱਥੇ ਮੈਂ ਖਾ ਲੈਣੀ ਹੀ ਹੁਣ ਜਦੋਂ ਅਗਲੇ ਕਹਿੰਦੇ ਪਕਾ ਤੇ ਮੈਂ ਪਕਾਉਣੀ ਹੀ ਆ।
ਦਲਜੀਤ ਜੀ, ਮੈਨੂੰ ਨੀ ਲੱਗਦਾ ਤੁਹਾਡੇ ਕੋਲ ਕੁਛ ਕੁਛ ਹੋਣਾ ਵਾ, ਠੀਕ ਆ? ਇਹ ਹੁਣ ਮੈਨੂੰ ਨਾ ਆਪ ਹੀ ਕੁਛ ਕਰਨਾ ਪੈਣਾ। ਤੁਸੀਂ ਪਕਾਓ, ਚਲੋ।
ਕੁਛ ਏਦਾਂ ਚੰਗੇ ਨਹੀਂ ਲੱਗੀਦਾ।
ਚੰਗੇ ਨਹੀਂ ਲੱਗੀਦਾ। ਤੂੰ ਪੂੜੀਆਂ ਕੱਢੀ ਜਾ, ਕੱਲ ਨੂੰ ਇਹਨਾਂ ਦੇ ਮਸ਼ੀਨ ਆਉਣੀ ਹੈ, ਮੈਂ ਬੰਨੇ ਵੱਢੂੰਗਾ। ਬਸ ਵਧੀਆ ਹੋ ਗਿਆ ਕੰਮ, ਓਕੇ ਆ।
ਤੇ ਆਪਾਂ ਏਦਾਂ ਕਰੀਏ ਵੀ ਆਪਾਂ ਚੱਲੀਏ ਆਪਣੇ ਘਰ ਨੂੰ।
ਐਦਾਂ ਨਹੀਂ ਜਾਂਦਾ ਮੈਂ, ਠੀਕ ਆ ਨਾ?
ਤੇ ਕੀ ਕਰਨਾ ਹੋਰ ਤੁਸੀਂ?
ਤੂੰ ਆਪਣਾ ਕੰਮ ਕਰ, ਮੈਂ ਆਪੇ ਵੇਖ ਲੈਣਾ ਜੋ ਮੈਂ ਕਰਨਾ, ਮੈਂ ਆਪੇ ਕਰ ਲੈਣਾ। ਚੱਲ ਕੱਢ ਪੂੜੀਆਂ।
ਇਹ ਬੰਦੇ ਦੀ ਮੈਨੂੰ ਮਾਸਾ ਸਮਝ ਨਹੀਂ ਆਉਂਦੀ ਹੈਗੀ, ਕਦੀ ਮੈਨੂੰ ਇੰਨਾ ਬੁਰੀ ਬਣਾਤਾ ਵਾ। ਮੈਂ ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦੀ। ਅਗਲੇ ਛੱਤੀ ਸੌ ਗੱਲਾਂ ਕਰਦੇ ਹੋਣੇ, ਫੇਰ ਹਿੱਸੇ ਮੰਗਣ ਦੀ ਸਾਡੇ ਕੋਲ।